ਕਾਰ ਜਿਹੜੀ ਯੁੱਧ ਨਸ਼ਾ ਵਿਰੁੱਧ ਦੀ ਮੁਹਿੰਮ ਹੈ ਉਹਦੇ ਅੰਦਰ ਅ ਪੰਜਾਬ ਪੁਲਿਸ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੇ ਸਾਈਂ ਗੁਰਦਾਸਪੁਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਜਦੋਂ ਕਿ ਗੁਰਦਾਸਪੁਰ ਪੁਲਿਸ ਨੇ ਜਿਹੜਾ ਹੈਗਾ ਪੀਐਸ ਤੇ ਸਹਿਯੋਗ ਦੇ ਨਾਲ 2 ਕਿਲੋ 80 ਗ੍ਰਾਮ ਜਿਹੜਾ ਹੈਰੋਇਨ ਹੈ ਉਹ ਕਲਾਨੌਰ ਤੋਂ ਬਰਾਮਦ ਕੀਤਾ ਇਹਦੇ ਚ ਸਾਡੇ ਡੀਐਸਪੀ ਕਲਾਨੌਰ ਅਲੋਂਗ ਵਿਦ ਟੀਮ ਨੇ ਕਾਫੀ ਚੰਗਾ ਕੰਮ ਕੀਤਾ ਹੈ ਇਹਨਾਂ ਨੇ ਜਿਹੜਾ ਹੈਗਾ ਗੋਸ਼ਾਲਾ ਦੇ ਨੇੜੇ ਕਲਾ ਨੌਰ ਦੇ ਦਿੱਤੇ। ਨਨੋਂ ਦੋ ਵਿਅਕਤੀਆਂ ਨੂੰ ਲਾਉਂਦੇ ਕਿ ਜਿਨ੍ਹਾਂ ਦਾ ਨਾਮ ਇੱਕ ਦਾ ਨਾਮ ਨਵਜੋਤ son of ਮੋਨ ਸਿੰਘ ਪਿੰਡ ਬਾਲੂਵਾਲ ਕਣਿਆਕੇ ਬੰਗੜ ਬਟਾਲੇ ਦਾ ਰਹਿਣ ਵਾਲਾ। ਦੂਜਾ ਜਿਹੜਾ ਬੰਦਾ ਹੈ ਗੋਪੀ ਲੇਸ ਮਾਗਨ son of ਸਰਜੀ ਸਿੰਘ ਪਿੰਡ ਖੋਖਰ ਕਣਿਆ ਦੇ ਬੰਗੜ ਦਾ ਰਹਿਣ ਵਾਲਾ। ਇਹਨਾਂ ਦੋਨਾਂ ਤੋਂ ਪੋਲੇਸ਼ਨ ਤੇ 2 ਕਿਲੋ 80 ਗ੍ਰਾਮ ਤਰੇਟ ਹੋਇਆ। ਉੱਗਾਂ ਮਰਤੀ। ਕੀ ਲਗਾਤਾਰ ਜਿਹੜੀ ਹੈਗੀ ਮਾਨਯੋਗ ਸੀਐਮ ਸਾਹਿਬ ਦੇ ਨਿਰਦੇਸ਼ ਨੇ ਡੀਜੀਪੀ ਸਾਹਿਬ ਦੇ ਨਿਰਦੇਸ਼ ਨੇ ਜਿਹੜਾ ਹੈਗਾ ਗੁਰਦਾਸਪੁਰ ਪੁਲਿਸ ਲਗਾਤਾਰ ਜਿਹੜਾ ਹੈਗਾ ਨਸ਼ੇ ਦੇ ਖਿਲਾਫ ਜਿਹੜੀ ਹੈਗੀ ਕਾਰਵਾਈ ਕਰੀ ਅਸੀਂ ਇਹਨਾਂ ਨੂੰ ਜਿਹੜਾ ਹੈਗਾ ਇਹਨਾਂ ਤੇ ਇੱਕ ਐਫਆਈਆਰ ਨੰਬਰ 156 ਜਿਹੜੀ ਹੈਗੀ 21C ਐਨਡੀਪੀਐਸ ਐਕਟ ਦੇ ਬਧੀ ਹੈਗੀ ਦਰਜ ਕੀਤੀ ਹੈਗੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਆਜ ਇਹਨਾਂ ਨੂੰ ਕੋਚ ਪੇਸ਼ ਕੀਤਾ ਜਾਏਗਾ ਐਂਡ ਇਹਦੇ ਫਰਦਰ ਇਨਟੈਰੋਗੇਸ਼ਨ ਕਰਤੇ ਜਿਹੜੇ ਬੈਕਵਰਡ ਐਂਡ ਫਾਰਵਰਡ ਗਏ ਹਨ ਉਹਨਾਂ ਦੀ ਜਾਂਚ ਜਿਹੜੀ ਕੀਤੀ ਜਾਏਗੀ ਹੋ ਰਹੀ ਹੈ ਜਾਂ ਹੱਦ ਬਕਿੰਗ ਮੇਂ ਬਣੇਗੀ ਹੈ ਦੇਖੋ ਇਹਦੇ ਚ ਇੱਕ ਬੰਦਾ ਜਿਹੜਾ ਨੌਜਵਾਨ ਹੈਗਾ ਇਹਦੀ ਉਮਰ 27 ਸਾਲ ਹੈ ਇਹ ਮੈਕਡੋਨਲਡ ਦੇ ਵਿੱਚ ਕੰਮ ਕਰਦਾ ਹੈ ਦਿੱਲੀ ਦੇ ਵਿੱਚ ਮਤਵਨ ਵਾਲਾ ਇਹ ਜੁਨੀਆ ਕੇ ਬੰਗੜਦਾ ਹੈ ਜਿਹੜਾ ਦੂਜਾ ਗੁਫੀਤ ਹੈਗਾ ਪਲੱਸ 2 ਕੀਤੀ ਹੋਈ ਹੈ ਨੇ ਉਹ 26 ਸਾਲ ਦਾ ਹੈਗਾ ਉਮਰ ਐਜ ਆਫ ਨਾਉ ਇਹਨਾਂ ਦੇ ਜਿਹੜਾ ਅ ਸੀ ਪ੍ਰੀਵੀਅਸ ਬੈਕਗ੍ਰਾਉਂਡ ਕ੍ਰਿਮੀਨਲ ਰਿਕਾਰਡਾਂ ਤੇ ਕਿਤਾਬ ਅਲੇ ਤੱਕ ਇਹਨਾਂ ਤੇ ਕੋਈ ਵੀ ਜਿਹੜਾ ਕ੍ਰਿਮੀਨਲ ਹਿਸਟਰੀ ਨਹੀਂ ਮਦੀ ਨਹੀਂ ਪਾਈ ਗਈ। ਇਹ ਨਾ ਕਾਗਰੂ ਵੀ ਪੁੱਛਦੇ ਨੇ ਉੱਤੇ। ਹਾਂ। ਇੱਕ ਦਿਨ ਜੇ ਇਹ ਪਿੰਡ ਦੇ ਹੈਗੇ ਨੇੜੇ-ਨੇੜੇ ਪਿੰਡ ਹੈਗਾ ਦੋਸਤ ਮਨੋਂ ਬੰਨਿਆ ਕੋ ਬੰਦਰ ਤੇ ਰੱਖਣਾ। ਕੋਈ ਸਪਲਾਈਮੈਂਟ ਸੀਟ ਪਰ ਵੀ ਆਉਂਦੇ। ਇਹ ਕੰਫਰਮੈਂਸ ਫਾਰਮ ਸੀਟ ਪਰ ਹੋਰ ਆਉਂਦੇ। ਤੋ ਉਹ ਸਾਰੀ ਇਨਵੈਸਟੀਗੇਸ਼ਨ ਚੱਲੀ ਦੇਖੋ। ਆਜੋ ਆਜੋ ਇਹ ਕਿਥੋਂ ਕਨਸਾਈਨਮੈਂਟ ਆਈ ਸੀ ਕਿਥੋਂ ਜਾਣੀ ਸੀ ਕਿੰਨੇ ਡਿਲੀਵਰ ਕਰਾਈ ਸੀ ਉਹ ਸਾਰੀ ਜਿਹੜਾ ਇਨਵੈਸਟੀਗੇਸ਼ਨ ਦਾ ਸੀ